Faridkot 'ਚ ਇੱਕ ਵਾਰ ਫਿਰ ਸਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ ਤਾਂ ਲੋਕਾਂ ਦਾ ਪੁਲਿਸ ਖਿਲਾਫ ਰੋਸ ਸੜਕਾਂ ਤੇ ਨਜ਼ਰ ਆਇਆ। ਫਰੀਦਕੋਟ 'ਚ ਇੱਕ ਪਲਾਟ ਤੇ ਕਬਜ਼ੇ ਨੂੰ ਲੈ ਕੇ ਦੋ ਧਿਰਾਂ 'ਚ ਗੋਲੀਆਂ ਤੇ ਕਿਰਪਾਨਾਂ ਚੱਲੀਆਂ, ਜਿਸ 'ਚ ਚਾਰ ਔਰਤਾਂ ਸਮੇਤ ਗਿਆਰਾਂ ਲੋਕ ਜ਼ਖਮੀ ਹੋ ਗਏ। ਸੀਸੀਟੀਵੀ ਕੈਮਰਿਆਂ ਦੀਆਂ ਤਸਵੀਰਾਂ ਸਬੂਤ ਨੇ ਸ਼ਹਿਰ ਦੀ ਕਾਨੂੰਨ ਵਿਵਸਥਾ ਦੇ ਵਿਗੜੇ ਹਾਲਾਤਾਂ ਦੀਆਂ। ਕਈ ਦਹਾਕਿਆਂ ਦੇ ਇਸ ਪਲਾਟ ਦਾ ਮਾਲਕ ਹੋਣ ਦਾ ਦਾਅਵਾ ਕਰਨ ਵਾਲੇ ਪਰਿਵਾਰ ਨੇ ਪ੍ਰਾਣ ਮੋੜ ਨਾਂ ਦੇ ਇੱਕ ਸ਼ਖਸ ਤੇ ਉਹਨਾਂ ਦੇ ਪਲਾਟ ਤੇ ਧੱਕੇ ਨਾਲ ਕਬਜ਼ਾ ਕਰਨ ਦੀਆਂ ਕੋਸ਼ਿਸ਼ਾਂ ਦੇ ਇਲਜ਼ਾਮ ਲਗਾਏ ਨੇ। ਦਰਜਨ ਭਰ ਤੋਂ ਵੱਧ ਹਮਲਾਵਰ ਇੱਥੇ ਕਬਜ਼ਾ ਲੈਣ ਪਹੁੰਚੇ ਸਨ। ਪੁਲਿਸ ਦਾ ਕੋਈ ਅਤਾ ਪਤਾ ਨਹੀਂ ਸੀ। ਆਪਣੀ ਸੁਰੱਖਿਆ 'ਚ ਔਰਤਾਂ ਇੱਟਾਂ ਚਲਾ ਰਹੀਆਂ ਨੇ। ਦੋਹਾਂ ਪਾਸਿਓਂ ਹਿੰਸਕ ਝੜਪ ਦੇਖ ਲੋਕ ਸਹਿਮ ਗਏ।
ਬੁੱਢੀਆਂ ਦੇ ਸ਼ਰੇਆਮ ਗਲ ਪਏ ਇੱਥੇ ਘਰੇ ਆ ਕੇ ਤੇ ਸਾਨੂੰ ਮੈਨੂੰ ਘਰ ਆ ਕੇ ਡਲੇ ਮਾਰ ਕੇ ਗਏ ਆ ਕੁੱਟ ਕੇ। ਇੱਕ ਕੁਹਾੜੀ ਮਾਰੀ ਇੱਕ ਜਣੇ ਨੇ ਮੇਰੇ।
ਉਹਨਾਂ ਕੋਲ ਕੋਈ ਹੋਰ ਵੀ ਹਥਿਆਰ ਸੀਗੇ?
ਹਾਂ, ਰਫਲਾਂ ਸੀ, ਪਿਸਤੌਲ ਸੀਗੇ।
ਕੋਈ ਫਾਇਰ ਫੂਰ ਵੀ ਕੀਤੇ?
ਫੈਰ ਫੈਰ ਬਹੁਤ ਕੱਢੇ, ਦਸ ਫੈਰ ਕੱਢੇ ਜੀ ਉਹਨਾਂ ਨੇ।
ਉਹ ਆਂਦੇ ਜਾਇਦਾਦ ਸਾਡੀ ਆ ਜੀ, ਸਾਡਾ ਮਾਮਾ ਜੀ ਸੁਰਿੰਦਰ ਸਿੰਘ ਆਂਦਾ ਮੇਰੀ ਆ ਜੀ। ਇਹਨਾਂ ਨੂੰ ਰਿਕਾਰਡ ਵਿਭਾਗ ਚੋਂ ਕਿਤੋਂ ਨਹੀਂ ਮਿਲਿਆ, ਨਗਰ ਕੌਂਸਲ ਵਿੱਚੋਂ ਨਾ ਤਹਿਸੀਲ ਵਿੱਚੋਂ ਜੀ। ਉੱਨੀ ਸੌ ਅਠੱਤੀ ਦੀ ਮਤਲਬ ਕਿ ਮਾਮੇ ਜੀ ਸਾਡੇ ਗਹਿਣੇ ਦੀ ਰਜਿਸਟਰੀ ਆ ਜੀ। ਹਾਂਜੀ, ਉੱਨੀ ਸੌ ਅਠੱਤੀ ਤੋਂ ਲੈ ਕੇ ਅੱਜ ਤਾਈਂ ਬਿਜਲੀ ਦਾ ਬਿੱਲ ਔਰ ਹਾਊਸ ਟੈਕਸ ਦਾ ਭਰ ਰਿਹਾ ਜੀ।
ਸਾਰਾ ਹੰਗਾਮਾ ਹੋਣ ਦੇ ਬਾਅਦ ਮੌਕੇ ਤੇ ਪੁੱਜੀ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਦੋ ਪਰਿਵਾਰਾਂ ਦਾ ਆਪਸੀ ਜਗ੍ਹਾ ਦਾ ਰੌਲਾ ਹੈਗਾ। ਆਪਸੀ ਦੀ ਲੜੇ ਹੈਗੇ ਆ, ਜਾਂਚ ਜਾਰੀ ਹੈ। ਇੱਕਦਮ ਮੌਕੇ ਤੇ ਪਹੁੰਚ ਗਏ, ਜੋ ਬਿਆਨ ਲਿਖਾਉਣਗੇ ਕਾਰਵਾਈ ਕੀਤੀ ਜਾਊਗੀ।
ਇਸ ਪੂਰੇ ਹੰਗਾਮੇ ਦੌਰਾਨ ਪਲਾਟ 'ਚ ਅੱਗ ਵੀ ਲਾ ਦਿੱਤੀ ਗਈ, ਜਿਸ ਦੇ ਬਾਅਦ ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਨੇ ਅੱਗ ਤੇ ਕਾਬੂ ਪਾਇਆ।